ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਕੁੜੀ ਨੂੰ ਆਪਣੀ ਗੋਦ ਕਿਉਂ ਮਨ- ਕਿਉਂ ਨਹੀਂ ਬਦਲਣੀ ਚਾਹੀਦੀ ਵਿਆਹ ਤੋਂ ਬਾਅਦ?
ਇਹ ਤੈਨੂੰ ਤੇ ਤੇਰੇ ਘਰ ਵਾਲ ਨੂੰ ਪਤਾ ਹੋਏ।
ਕਿਉਂਕਿ ਜੋਬਨ ਕਹਿ ਦਿੰਦੇ ਆ ਕਿ ਮੈਂ ਕਹਿ ਦਿੰਦੀ ਆ ਕਿ ਮੈਂ ਉੱਪਲ ਆ ਤੇ ਜੋਬਨ ਮੇਰੇ ਮੈਨੂੰ ਕਹਿ ਦਿੰਦੇ ਕਿ ਨਹੀਂ ਤੂੰ ਬੂਟਰ ਆ। ਕਾਹਦੇ ਵਾਸਤੇ?
ਬੁੱਟਰ ਕਿ ਬੂਟਰ?
ਬੂਟਰ ਬੂਟਰ ਹੈ।
ਬੁੱਟਰ।
ਹਾਂ।
ਬੁੱਟਰ ਹੁੰਦਾ ਹੈ ਤੂੰ ਤੁਸੀਂ ਤੇ ਉਹਦੀ ਵੀ ਕੋਈ ਜਿਹੜੀ ਜਾਤ ਉਹ ਵੀ ਬਦਲੀ ਜਾਂਦੇ ਜੇ।
ਬੂਟਰ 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 ਹੈ ਬੂਟਰ
ਬੁੱਟਰ ਬੂਟਰ ਨਹੀਂ
ਬੁੱਟਰ
ਬੂਟਰ ਤੇ
ਤੁਹਾਡੀ ਕਿਹੜੀ ਰਾਣੀ ਦੀਦੀ?
ਮੇਰੀ ਚੌਹਾਨ ਤੇ ਉਹਨਾਂ ਦੀ ਰਿਆੜ।
ਅੱਛਾ ਤੁਹਾਡੇ ਹਸਬੰਡ ਦੀ। ਅੱਛਾ ਤੁਹਾਡੀ ਕੀ?
ਸਾਡੀ ਸਿੱਧੂ
ਪਿੰਦਰ ਦੀਦੀ ਤੁਹਾਡੀ?
ਹਾਂਜੀ।
ਤੇ ਸਹੁਰਿਆਂ ਦੀ ਵੜੈਚ।
ਵੜੈਚ ਠੀਕ ਆ।
ਮੇਰੀ ਉੱਪਲ ਆ ਤੇ ਜੋਬਨ ਦੀ ਹੈਗੀ ਜੇ ਬੂਟਰ।
ਹਾਂਜੀ। ਅੱਛਾ।
ਮੇਰਾ ਤੇ ਬਾਕੀ ਇਹ ਦੱਸਦੇ ਰਾਣੀ ਦੀਦੀ ਹੋਣੀ।
ਦੱਸਿਓ ਦੱਸਿਓ ਕਿ ਚੇਂਜ ਹੋਣੀ ਚਾਹੀਦੀ ਹੈ ਨਹੀਂ ਕਿ ਹੂੰ
ਨਹੀਂ ਹੋਣੀ ਚਾਹੀਦੀ ਕਿਉਂਕਿ ਮੇਰੀ ਗੱਲ ਸੁਣੋ ਜਦੋਂ ਕੁੜੀ ਮੁੰਡੇ ਦਾ ਰਿਸ਼ਤਾ ਹੁੰਦਾ ਨਾ ਤੇ ਉਧਰੋਂ ਉਹਦੀ ਕਾਸਟ ਪੁੱਛੀ ਜਾਂਦੀ ਆ ਮਤਲਬ ਵੀ ਗੋਤ ਪੁੱਛੀ ਜਾਂਦੀ ਵੀ ਗੋਤ ਕੀ ਆ ਤੇ ਜਦੋਂ ਸੇਮ ਹੋਵੇ ਫਿਰ ਕਹਿੰਦੇ ਭੈਣ ਭਰਾ ਵਾ। ਹਨਾ ਭੈਣ ਭਰਾ ਵਾ। ਤੇ ਫਿਰ ਵਿਆਹ ਤੋਂ ਬਾਅਦ ਯਾਰ ਆਪਾਂ ਕਿੱਦਾਂ ਉਹ ਮੁੰਡੇ ਦੀ ਮਤਲਬ ਵੀ ਲ- ਗੋਦ ਨਾਲ ਆਪਣੇ ਨਾਂ ਦੇ ਨਾਲ ਲਾਉਂਦੇ
ਹਾਂ
ਗੋਦ ਨਹੀਂ ਗੋਤ ਹੁੰਦੀ ਆ।
ਗੋਦ ਕਿਉਂ ਲਾਉਂਦੇ ਨਾਲ?
ਦੱਸੋ।
ਫੇਰ ਵੀ ਅਲੱਗ ਅਲੱਗ ਹੀ ਰਹਿਣੀ ਚਾਹੀਦੀ ਹੈ ਹਨਾ।
ਹਾਂ। ਫਿਰ ਨਹੀਂ ਅਸੀਂ ਭੈਣ ਭਰਾ ਬਣਦੇ। ਬਾਕੀ ਕਮੈ ਬਾਕੀ ਨਾ ਬਾਕੀ ਸਾਰੇ ਸਿਆਣੇ ਸਾਡੇ ਤੋਂ।
ਇੱਕ ਦੱਸ ਦਿਓ ਹਨਾ। ਹੂੰ
ਬਾਕੀ ਦੱਸਿਓ ਜ਼ਰੂਰ ਕਮੈਂਟਾਂ ਵਿੱਚ ਸੰਦੀਪ ਨੂੰ ਵੀ ਕ- ਰੱਖਣੀ ਚਾਹੀਦੀ ਜਾਂ ਨਹੀਂ ਰੱਖਣੀ ਚਾਹੀਦੀ। ਵੈਸੇ ਮੇਰੇ ਆਈਡੀਆ ਨਾਲ ਤੇ ਨਹੀਂ ਕਰਨਾ ਚਾਹੀਦਾ ਇੱਦਾਂ।
ਜ਼ਿਆਦਾ ਆਪਣੀ ਆਪਣੀ ਰਹਿਣੀ ਚਾਹੀਦੀ ਹੈ।
ਹੂੰ ਸਹੀ ਗੱਲ।
ਹੂੰ
ਹੋਰ ਕੋਈ ਗੱਲਬਾਤ ਇਹੀ ਹੈ ਕਿ ਜਦੋਂ ਮੈਰਿਜ ਹੁੰਦੀ ਆ ਤਾਂ ਸਾਈਨ ਕਰਾਉਂਦੇ ਆ ਤੇ ਕੁੜੀ ਇਹ ਤਾਂ ਨਹੀਂ ਲਾਉਂਦੀ ਲਿਖਦੀ ਵੀ ਪਿੱਛੇ ਮੁੰਡੇ ਦੀ ਗੋ ਗੋਤ ਤਾਂ ਨਹੀਂ ਲਿਖਦੀ ਵੀ ਮੈਂ ਅੱਜ ਬੁੱਟਰ ਲਿਖਣਾ ਉਹ ਆਪਣੀ ਲਿਖਦੀ ਆ। ਜਿੱਦਾਂ ਮੈਂ ਹੁਣ ਲਿਖਿਆ ਕਿ ਅਮਰਜੀਤ ਕੌਰ ਉੱਪਰ ਲਿਖਦੀ ਆ ਤੇ ਉਹ ਲਿਖਦੇ ਆ ਕਿ ਮਤਲਬ ਵੀ ਜੋਬਨ ਜੋਬਨਜੀਤ ਸਿੰਘ ਬੁੱਟਰ।
ਪਰ ਉਹ ਸਾਈਨ ਕਰਾਉਂਦੇ ਜਦੋਂ ਉਹਦੇ ਪਿੱਛੇ ਕੌਣ ਲਿਖਦਾ ਆ ਗੋਤ
ਉਹਦੇ
ਉਹਦੇ ਪਿੱਛੇ ਨਹੀਂ
ਚੱਲ
ਪਿੱਛੇ ਨੀ।
ਤੇ ਆਪਾਂ ਲਿਖਦੇ ਹੀ ਨਹੀਂ ਪਿੱਛੇ।
ਨਹੀਂ ਨਹੀਂ ਲਿਖਦਾ ਚਲੋ ਉਹ ਨਹੀਂ ਲਿਖਦਾ ਪਰ ਉਹਦਾ ਗੱਲ ਕਰਦੀ ਇੱਕ ਮੈਂ ਜਸਟ ਕਿ ਨਹੀਂ ਕਰਨਾ ਚਾਹੀਦਾ ਏਦਾਂ।
ਮੈਂ ਵੀ ਮੈਂ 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 ਤੇ ਲਿਖਿਆ ਨੀ ਇਹਨੇ ਲਿਖਤਾ।
ਨਹੀਂ ਮੈਂ ਵੀ ਨਹੀਂ ਲਿਖਿਆ। ਮੈਂ ਲਿਖਿਆ ਸੀ ਅਮਰਜੀਤ ਕੌਰ ਐਂਡ ਇਹਨਾਂ ਨੇ ਲਿਖਿਆ ਮੈਂ ਸਰਟੀਫਿਕੇਟ ਤੇ ਵੇਖਿਆ ਇਹਨਾਂ ਨੇ ਲਿਖਿਆ ਵਾ ਜੋਬਨਜੀਤ ਸਿੰਘ। ਤੇ ਮੇਰੇ ਮੰਮੀ ਪਾਪਾ ਦੇ ਸਾਈਨ ਹੋਏ। ਮੈਂ ਚਲੋ ਸਾਡਾ ਵਿਆਹ ਲੋਕਡਾਊਨ ਦੇ ਵਿੱਚ ਹੋਇਆ ਸੀ ਯਾਨੀ ਕਿ ਲਾਵਾਂ ਬੜੀਆਂ ਬਾਬੇ ਨੇ ਫਾਸਟ ਫਾਸਟ ਪੜੀਆਂ ਸੀ। ਕਈ
ਕਿਤੇ ਲੋਕਡਾਊਨ ਨਾ ਲੱਗ ਜੇ ਛੇਤੀ ਛੇਤੀ ਕਰ ਲਈ।
ਤੇ ਲੋਕੀ ਕਹਿੰਦੇ ਆ ਕਿ ਜਦੋਂ ਕਈ ਲੋਕੀ ਇਹ ਵੀ ਕਹਿ ਦਿੰਦੇ ਕਿ ਜਿਨ੍ਹਾਂ ਦੇ ਵਿਆਹ ਲੋਕਡਾਊਨ 'ਚ ਹੋਏ ਉਹ ਜ਼ਿਆਦਾ ਨਹੀਂ ਚੱਲੇ।
ਨਹੀਂ ਚੱਲੇ ਨਿਭੇ ਨਹੀਂ ਨਿਭੇ ਨਹੀਂ ਹੂੰ
ਨਹੀਂ ਚੱਲੇ ਇਹਦਾ ਕਹਿ ਦਿੰਦੇ ਨਿਭੇ ਨਹੀਂ। ਪਰ ਬਾਬਾ ਦੀਪ ਸਿੰਘ ਨੇ ਸਾਡਾ ਵਿਆਹ ਜਿਹੜਾ ਸੀਗਾ ਉਹ ਵੀ ਲੋਕਡਾਊਨ 'ਚ ਕਰਵਾਇਆ। ਸਾਡਾ ਵਿਆਹ ਪੂਰਾ ਕੈਮ ਕੈਮ ਚੱਲ ਰਿਹਾ। ਬੈਸਟ
ਚੱਲ ਰਿਹਾ।
ਚੱਲ ਵਧੀਆ ਹੀ ਆ ਚੱਲਣਾ ਚਾਹੀਦਾ ਹੈ।
ਹਾਂਜੀ। ਚੱਲਣਾ ਚਾਹੀਦਾ ਵੇ।
ਆਹਾ
ਆਹ ਸਾਡੀ ਮੈਡਮ ਆ ਗਈ ਬਹੁਤ ਸੁੰਦਰ ਲੱਗ ਰਹੀ।
ਮੇਰਾ ਸ਼ੋਲ ਨਹੀਂ ਲੱਭਣ ਡਿਆ ਤੇ ਨਾਲ ਦਾ ਮੈਂ ਆ ਚੁੱਕ ਲਈ ਹਾਂ
ਇਹਨਾਂ ਦੇ ਵਿਚਾਰ ਸੁਣੋ ਉਹਦੇ।
ਹੈ
ਹਾਂ ਤੁਹਾਡੇ ਵਿਚਾਰ ਕੀ ਆ ਮਤਲਬ ਵੀ ਜਦੋਂ ਕੁੜੀ ਦਾ ਵਿਆਹ ਹੁੰਦਾ ਵਾ ਤੇ ਵਿਆਹ ਦੇ ਵਿੱਚ ਮਤਲਬ ਵੀ ਕੁੜੀ ਜਿਹੜੀ ਆ ਉਹ ਮੁੰਡੇ ਦਾ ਇਹਨਾਂ ਦੀ ਬੁੱਟਰ ਆ ਮੇਰੇ ਸੇਮ ਹੁੰਦਾ ਤੇ ਫਿਰ ਕਹਿੰਦੇ ਭੈਣ ਭਰਾ ਵਾ।
ਹਾਂ ਹੂੰ
ਫਿਰ ਯਾਰ ਕੁੜੀ ਮੇਰੀ ਗੱਲ ਸੁਣੋ ਵਿਆਹ ਤੋਂ ਬਾਅਦ ਗੱਲ ਹੁੰਦੀ ਆ।
ਹੁੰਦੇ ਆ
ਜਾਤ ਮੁੰਡੇ ਵਾਲੀ ਆਪਣੇ ਪਿੱਛੇ ਕਿਉਂ ਲਾਉਂਦੀ ਹੈ?
ਕੀ ਮਤਲਬ ਗੋਦ
ਮਤਲਬ ਵੀ ਹੁਣ ਇਹ ਮੈਨੂੰ ਕਹਿ ਦਿੰਦੇ ਆ ਵੀ
ਮੁੰਡੇ ਦੀ ਗੋਤ ਕਿਉਂ ਲੱਗਦੀ ਫਿਰ?
ਆਹੋ ਤੇ ਫਿਰ ਫੇਰ ਜੇ ਮੁੰਡੇ ਦੀ ਗੋਦ ਲਾ ਲਈ ਨਾ ਉਹਨੇ ਪਿੱਛੇ ਤੇ ਜੇ ਹੁਣ ਤੂੰ ਬੁੱਟਰ ਉਹ ਬੁੱਟਰ ਵਾ ਤੇ ਤੂੰ ਵੀ ਬੁੱਟਰ ਵਾ ਤੇ ਫਿਰ ਹੋਣੇ ਹੀ ਆ ਜਦੋਂ ਫਿਰ ਬੁੱਟਰ ਬੁੱਟਰ ਲੱਗ ਜਾਣੇ
ਹਾਂ। ਫਿਰ ਭੈਣ ਭਰਾ ਏ। ਹਾਂ ਤੇ ਇਹ ਮੈਨੂੰ ਹਰ ਵਾਰੀ ਕਹਿ ਦਿੰਦੇ ਨਹੀਂ ਬਸ ਗਈ ਉੱਪਲ ਗਈ ਹੁਣ ਨਹੀਂ ਉੱਪਲ ਬੂਟਾ ਰਾਂ ਬੂਟਾ ਰਾਂ ਨੂੰ।
ਹੂੰ ਤੇ ਹੁਣ ਤੇ ਬੁੱਟਰ ਹੀ ਆ ਮਿਸਿਸ ਬੁੱਟਰ ਆ ਤੂੰ ਆਹੋ ਮਿਸਿਸ ਬੁੱਟਰ ਆ ਨਹੀਂ ਆ ਤੇ ਚੱਲ ਪੇਕੇ ਭਜਾ ਇਹਨੂੰ ਮਗਰ ਇੱਥੇ ਹੂੰ ਤੇ ਫੇਰ
ਨਹੀਂ ਬਾਬਾ। ਹਮ, ਨਾ ਪੇਕੇ ਨਹੀਂ ਜਾਣਾ। ਪੇਕੇ ਨਹੀਂ ਜਾਣਾ ਬੱਚੇ ਨੇ।
ਤੇ ਫੇਰ ਉਹ ਉਹ- ਉਹਦੀ ਜਿਹੜੀ ਹੈ
ਇੱਕ ਦੋ ਵਾਰੀ ਆਪਾਂ ਲੜੇ ਵੀ ਆ ਉਹਦੀ ਨਹਿਰ 'ਚ ਛਾਲ ਮਾਰ ਦੂੰ ਪਿੰਡ ਨਹੀਂ ਜਾਣਾ ਹੁਣ ਮੈਂ।
ਹੂੰ ਨਹਿਰ ਬੜੀ ਵੱਡੀ ਤੁਹਾਡੇ ਲਾਗੇ
ਅਜੇ ਕਹਿੰਦੀ ਸਾਡਾ ਲੋਕਡਾਊਨ ਦਾ ਵਿਆਹ ਚੱਲਣ ਡਿਆ।
ਨਹੀਂ ਚੱਲਣ ਡਿਆ ਵਾ।
ਹੈ
ਚੱਲਣ?
ਤੇ ਇਹ ਬੜੀ ਵੱਡੀ ਆ।
ਕੀ ਨਹਿਰ ਤੇ ਖਾਲ ਵਰਗੀ ਆ
ਬਸ ਤਾਂ
ਇਹਦੇ ਹਿਸਾਬ ਨਾਲ ਤਾਂ ਸਹੀ ਆ।
ਤੁਹਾਡੇ ਲਾਗੇ
ਨਹੀਂ ਮੈਂ ਇੱਕ ਗੱਲ ਕਹਿੰਦੀ ਹੁੰਦੀ ਆ ਵੀ ਤੋਰਿਆ ਵਾ ਨਾ।
ਹੂੰ
ਹੂੰ।
ਇੱਕ ਗੱਲ ਮੈਂ ਜ਼ਰੂਰ ਸੋਚਦੀ ਆ ਕਿ ਤਲਾਕ ਨਹੀਂ ਦੇਣਾ।
ਹੂੰ।
ਮਾਂ ਪਿਓ ਨੇ ਪੜ੍ਹਾਇਆ ਲਿਖਾਇਆ ਸਭ ਕੁਝ ਕੀਤਾ ਨਾ ਉਹਨਾਂ ਨੇ ਵਿਆਹ ਤਾ ਖਰਚਾ ਲਾ ਕੇ ਵਿਆਹਿਆ ਹੁੰਦਾ ਵਾ ਉਹਨਾਂ ਨੇ।
ਹੂੰ
ਤੇ ਜੇ ਮੈਂ ਅੱਜ ਮੂੰਹ ਚੁੱਕ ਕੇ ਕਹਾਂ ਹਾਂ ਮੈਂ ਚੱਲੀ ਆਪਣੇ ਪਿੰਡ।
ਹੂੰ।
ਤੇ ਜੇ ਹੋਇਆ ਨਾ ਆ- ਆ- ਜੇ ਜੇ ਤੇਰਾ ਬੁੱਟਰ ਸਾਹਿਬ ਤੈਨੂੰ ਛਿੱਤਰ ਫੇਰਦਾ ਹੁੰਦਾ ਰੋਜ਼ ਤੇ ਤਲਾਕ ਤੈਨੂੰ ਲੈਣਾ ਹੀ ਪੈਣਾ ਸੀਗਾ
ਮਾਂ ਪਿਓ ਦੇ ਦਿਲ ਤੇ ਕੀ ਬੀਤਦੀ ਹੋਏ। ਮੈਂ ਲੈਣਾ ਨਹੀਂ ਮਰ ਜਾਊਂਗੀ
ਸਾਹਿਬ ਹੈਗੇ ਭੋਲੇ ਆ ਨਾ।
ਹਾਂ
ਮਰ ਜਾਊਂਗੀ ਤਲਾਕ ਨਹੀਂ।
ਹੋਰ ਕਿਆ ਦੀਦੀ ਇੰਨਾ ਕੁ ਪੀਸ ਲੱਭਣਾ ਵੀ ਨਹੀਂ
ਨਹੀਂ ਪੁੱਤਰ ਸਾਹਿਬ ਹੈਗੇ ਹੀ ਭੋਲੇ ਆ।
ਨਹੀਂ ਮਰ ਜਾਊਂਗੀ।
ਜੇ ਮਰ ਗਈ ਫਿਰ ਤਲਾਕ ਕਿਹਨੇ ਦੇਣਾ?
ਹੈ ਹੂੰ
ਤਲਾਕ? ਨਹੀਂ ਮਰਨਾ ਮਰਨਾ ਵੀ ਬ- ਮਰਨਾ ਟਾਲਿਆ ਜੀਣਾ ਨਹੀਂ।
ਹੂੰ।
ਤੇ ਜੇ- ਜਦੋਂ ਆਈ ਨਾ ਹੋਵੇ ਤੇ ਉਦੋਂ ਮਰਨਾ ਵੀ ਝੂਠ ਵਾ
ਜੋ ਮਰਨਾ ਝੂਠ ਆ।
ਮਰਨਾ ਸੌਖਾ ਹੀ ਆ ਕਿਤੇ।
ਨਾ ਮਰਨਾ ਸੌਖਾ ਵਾ ਪੀ ਕੇ ਵੇਖ ਭਲਾ ਕੋ ਜ਼ਹਿਰ ਜੂਰ ਜੇ ਮਰ ਜਾਏਂਗੇ
ਜਿੰਨੀਆਂ ਗੱਲਾਂ ਕਰਦੇ ਇਹਨਾਂ ਦੇ ਕੋਈ ਮਾਰ ਕੇ ਵੇਖੋ ਭਲਾ ਭੱਜ ਭੱਜ ਨਾ ਬਾਹਰ ਨੂੰ ਗਈ।
ਜ਼ਹਿਰ ਤੇ ਮੈਂ ਉਦੋਂ ਨਹੀਂ ਪੀਤਾ ਜਦੋਂ ਮੈਨੂੰ ਲੋਕੀ ਗੱਲਾਂ ਕਰਦੇ ਸੀ ਮੈਂ ਉਦੋਂ ਜ਼ਹਿਰ ਵੱਲ ਨਹੀਂ ਗਈ।
ਮਰਨਾ ਸੌਖਾ ਹੀ ਆ।
ਹੈ
ਵੇਲੋ
ਮਰਨਾ ਸੌਖਾ ਹੀ ਆ।
ਵੇਖਿਆ
ਮੈਨੂੰ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ।
ਨਹੀਂ ਨਹੀਂ
ਕੀ ਕਹਿੰਦੇ
ਲੋਕਾਂ ਦੀ ਕੀ ਆ
ਮਰਨਾ ਸੌਖਾ ਹੀ ਆ।
ਨਹੀਂ ਨਹੀਂ ਬੜੀਆਂ ਗੱਲਾਂ ਭਾਜੀ ਇੱਕ ਮਿੰਟ ਹੈ
ਲੋਕਾਂ ਨੇ ਗੱਲਾਂ ਕਰਨੀਆਂ ਆਪਣ
ਨਹੀਂ ਨਹੀਂ ਮਰਨਾ ਸੌਖਾ।
ਬੜੀਆਂ ਗੱਲਾਂ ਕਰਦੇ ਰਹੇ ਆ ਪਰ ਕਈ ਵੇਲੇ ਮਨ ਚ ਵਿਚਾਰ ਆਈ
ਲੋਕਾਂ ਦਾ ਕੰਮ ਹੁੰਦਾ।
ਹੂੰ ਉਹ ਤੇ ਰੋਜ਼ ਰੋਜ਼ ਵਿਚਾਰ ਆ ਜਾਂਦੀ ਇਹਨੂੰ ਚੰਗਾ ਤੇ ਮਾਰ
ਪਰ ਹਨਾ ਆਉਂਦੀ
ਗੱਲਾਂ ਹੁੰਦੀਆਂ ਕਿ ਨਹੀਂ
ਹੀ ਜਾਈਏ
ਨਹੀਂ ਨਹੀਂ ਮੈਂ ਜਦੋਂ ਕੁਵਾਰੀ ਸੀ ਨਾ
ਨਹੀਂ ਗੱਲਾਂ ਹੁੰਦੀਆਂ ਕਿ ਨਹੀਂ ਉਹਨੇ
ਹੂੰ
ਮੇਰੇ ਮਨ ਚ ਬੜੀ ਵਾਰੀ ਵਿਚਾਰ ਆਈ ਪਰ ਫਿਰ ਵੀ ਆਪਣੇ ਮਾਂ ਹਮ,
ਬਾਊ ਜੀ ਕਦੀ ਵੀ ਕੋਈ ਬੰਦਾ ਪਰਫੈਕਟ ਨਹੀਂ ਆ ਹਨਾ ਜਿਹੜਾ ਮਰਜੀ ਆ ਕੋਈ ਹੁਣ ਐਸ਼ਵਰਿਆ ਰਾਏ ਉਹ ਇੰਨੀ ਸੋਹਣੀ ਆ ਨਾ ਉਹਨੂੰ ਕੋਲੋਂ ਕੀ ਗੱਲਾਂ ਕਰੀ ਜਾਂਦੇ
ਗੱਲਾਂ ਸਾਰਿਆਂ ਨੂੰ ਹੁੰਦੀਆਂ।
ਹਮ, ਕਰੀ ਜਾਂਦੇ।
ਆ ਹਨਾ
ਉਹਦਾ ਤਲਾਕ ਹੋ ਚੁੱਕਾ।
ਪਰ ਨਹੀਂ ਮੇਰੀ ਹਾਈਟ ਦੇ ਜਦੋਂ ਬਾਰੇ ਗੱਲਾਂ ਕਰਦੇ
ਹੋ ਗਿਆ ਤਲਾਕ ਉਹਦਾ
ਹਾਂ।
ਹੁੰਦੇ ਸੀ ਨਾ ਨਹੀਂ ਜਦੋਂ ਹਾਈਟ ਬਾਰੇ ਲੋਕੀ ਗੱਲਾਂ ਕਰਦੇ ਉਦੋਂ
ਤਲਾਕ ਹੋ ਗਿਆ ਵਿਚਾਰੀ ਦਾ
ਅਭਿਸ਼ੇਕ ਬੱਚਨ ਨਾਲ
ਕਰਦਾ ਹੁੰਦਾ ਸੀ ਜੀ ਜੀ ਨੂੰ ਦਿਲ ਨਹੀਂ ਕਰਦਾ ਹੁੰਦਾ।
ਹਾਂ
ਨਹੀਂ ਉਹ ਤਾਂ ਖਬਰਾਂ ਹੀ ਆਈਆਂ ਉਹਦਾ ਤਲਾਕ ਤਾਂ ਨਹੀਂ
ਪਰ ਫਿਰ ਮੈਂ ਆਪਣੇ ਮਾਂ ਪਿਓ ਦੇ ਮੂੰਹ
ਹੈ
ਸੁਣਿਆ ਅਸੀਂ ਤਾਂ ਨਹੀਂ ਸੁਣਿਆ ਤਲਾਕ ਹੋਇਆ।
ਵੱਲ ਵੇਖਣਾ ਕਿ ਨਹੀਂ।
ਮੈਂ ਤੇ ਕਿਤੇ ਖਬਰ ਵੇਖੀ ਸੀਗੀ ਓਦਾਂ।
ਖਬਰਾਂ ਨਹੀਂ ਨਹੀਂ ਹੈ ਨਹੀਂ ਹੋਇਆ ਤਲਾਕ ਅਜੇ।
ਨਹੀਂ ਹੋਇਆ ਹਾਲੇ।
ਨਹੀਂ ਕਹਿਣ ਡੇ ਸੀ ਹੋ ਗਿਆ।
ਬਸ ਖਬਰਾਂ ਹੀ ਓਦਾਂ ਹੀ ਏਦਾਂ ਝੂਠੀਆਂ ਸੱਚੀਆਂ ਜਿਹੀਆਂ ਆਉਂਦੀਆਂ ਰਹੀਆਂ ਹੈ ਨਹੀਂ ਹੋਇਆ ਤਲਾਕ। ਅਸੀਂ ਤਾਂ ਮੈਂ ਰੋਜ਼ ਖਬਰਾਂ ਦੇਖਦੀ
ਉਹੀ ਨਾ ਕਿ ਮਤਲਬ ਭਾਵੇਂ ਅਸੀਂ ਬਹੁਤ ਸੋਹਣੇ ਆ ਜਦੋਂ ਅਸੀਂ ਆਹਮੋ ਸਾਹਮਣੇ ਖਲੋਤੇ ਆ ਨਾ ਫਿਰ ਤੇਰੀ ਮੇਰੀ ਗੱਲ ਹੋਣੀ ਆ। ਜਦੋਂ ਤੂੰ ਪਿੱਠ ਕਰ ਲਈ ਨਾ ਉਸੇ ਵੇਲੇ ਕਹਿਣਾ ਜੇ ਤੂੰ ਆਪਣੇ ਭਾਵੇਂ ਦੁੱਖ ਵੀ ਸੁਣਾ ਕੇ ਗਈ ਆ ਨਾ ਤੂੰ ਕਰ ਹੈ ਨੂੰ ਮੈਂ ਹੁਣੇ ਰਾਣੀ ਦੀ ਨਾਲ ਕਰ ਲੈਣੀ ਆ ਇਹ ਬੜੀ ਹੈਗੀ ਆ।
ਨਹੀਂ ਮੈਂ ਵੀ ਅੱਧਾ ਡੀ ਮਜ਼ਾਕ ਕਰਨੀ।
ਹਾਂ ਉਸੇ ਵੇਲੇ ਗੱਲਾਂ ਹੋਣ ਡੈ ਪੈਂਦੀਆਂ ਵਾ।
ਇਹ ਸਹੀ ਗੱਲ ਹੈ ਦੀਦੀ।
ਭਾਵੇਂ ਕਿਸੇ ਨੂੰ ਤੁਸੀਂ ਆਪਣਾ ਦੁੱਖ ਹੀ ਸੁਣਾਉਣ ਡੇ ਆ ਨਾ ਤੇ ਇਹ ਨਹੀਂ ਪਤਾ ਹੁੰਦਾ ਵੀ ਅਗਲਾ ਮਨ ਵਿੱਚ ਤੁਹਾਡੇ ਬਾਰੇ ਕੀ ਧਾਰਨਾ ਬਣਾਉਣ ਡਿਆ ਹਨਾ?
ਨਹੀਂ ਸਹੀ ਗੱਲ। ਹੂੰ ਰਾਈਟ
ਹੂੰ।
ਗੱਲ ਸਮਝਣ ਵਾਲੀ।
ਤੂੰ ਵੀ ਬਣਾਉਣੀ ਆ।
ਮੈਂ ਬਾਬਾ ਕਦੇ ਤੁਹਾਡੀ ਚੁਗਲੀ ਨਹੀਂ ਕੀਤੀ ਸਹੀ ਗੱਲ ਆ।
ਸੰਦੀਪ ਕੀਤੀ ਕਿ ਨਹੀਂ ਸੀ ਕੀਤੀ?
ਮਸਲਾ ਮੈਂ ਇਹ ਕਹਿੰਦੀ ਹੁੰਦੀ ਆ ਅੱਜ ਜਦੋਂ ਵੀਡੀਓ 'ਚ ਨਹੀਂ ਨਾ ਲੈਂਦੇ ਮੈਂ ਕਿਹਾ ਦੀਦੀ ਪਤਾ ਨਹੀਂ ਸੱਦਦੀ ਨਹੀਂ ਆ। ਮੈਂ ਮੈਨੂੰ ਨਾ ਕਿਸੇ ਵੇਲੇ ਮਤਲਬ ਵੀ
ਇੰਨਾ ਨਹੀਂ ਤੈਨੂੰ ਪਤਾ ਹੁੰਦਾ ਵੀ ਐਪੀਸੋਡ ਹਜੇ ਐਡਿਟ ਹੋਣ ਵਾਲਾ ਪਿਆ ਹੁੰਦਾ ਬੇਬੇ ਤੇਰਾ।
ਨਹੀਂ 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 ਅਹ, ਉਹ ਗੱਲ ਮੰਨਦੀ ਆ ਪਰ ਨਹੀਂ ਮੈਂ ਕਦੇ ਆਪਾਂ ਚੁਗਲੀ ਨਹੀਂ ਕੀਤੀ ਪੁੱਛ ਲੈ ਆਪਾਂ ਫੋਨ ਜ਼ਰੂਰ ਲਾਉਂਦੇ ਆ।
ਤੈਨੂੰ ਤਾਂ ਮੈਂ ਕਿਹਾ ਵੀ ਤੈਨੂੰ ਮੈਂ ਰੋਜ਼ ਹੀ ਸੱਦ ਲਿਆ ਕਰਨਾ।
ਚੁਗਲੀ ਨਹੀਂ ਚੁਗਲੀ ਜਿਹਦੀ ਕਰਨੀ ਮੂੰਹ ਤੇ ਕਰਨੀ।
ਗੱਲਾਂ ਕਰਦੇ ਆ ਚੁਗਲੀ ਨਹੀਂ ਕਰਦੇ।
ਗੱਲਾਂ ਕਰਦੀ ਤੂੰ ਮੈਨੂੰ।
ਲਾ ਲੈਣਾ ਆ।
ਗੱਲਾਂ ਕਰਦੀ ਆ ਮੈਂ ਮੈਂ ਮੂੰਹ ਤੇ ਕਹਿ ਦਿੰਦੀ। ਨਾ ਮੈਂ ਤੈਨੂੰ ਦੱਸ ਮੈਂ ਤੈਨੂੰ ਅਸਲ ਮੈਂ ਵੀ ਦੱਸ ਦਿੰਦੀ ਤੈਨੂੰ ਆਪਾਂ ਕਦੀ ਚੁਗਲੀ ਨਹੀਂ ਕੀਤੀ ਕਿਸੇ ਦੀ ਬਾਬਾ।
ਮੈਨੂੰ ਜੋਬਨ ਫੋਨ ਲਾ ਕੇ ਉਸੇ ਵੇਲੇ ਦੱਸ ਦਿੰਦਾ। ਹੂੰ।
ਨਾ ਨਾ ਚੁਗਲੀ ਨਾ ਨਾ ਰੱਬ ਕਰਾਵੇ ਨਾ ਕਿਸੇ ਦੀ ਕਰੇ।
ਹੂੰ।
ਜੇ ਕਿਸੇ ਨੇ ਸਾਡੇ ਕੋਲ ਦੁੱਖ ਫੋਲ ਲਿਆ ਨਾ ਕੋਈ ਉਹ ਮੈਂ ਕਦੀ ਇਹ ਵੀ ਨਹੀਂ ਜਾ ਕੇ ਕੀਤਾ ਵੀ ਹਾਂ ਮੈਂ ਦੂਜੇ ਬੰਦੇ ਨੂੰ ਦੱਸ ਦੇਣਾ।
ਹਾਂ। ਉਹਦਾ ਢਿੱਡ ਤੇ ਨਿੱਕਾ ਜਿਹਾ ਤੇਰਾ ਤੇ ਕਿੱਦਾਂ ਬਚਾ ਲੈਨੀ?
ਅਮਰਜੀਤ ਇੱਕ ਗੱਲ ਦੱਸਾਂ? ਹੈਂ ਅਮਰਜੀਤ ਇੱਕ ਗੱਲ ਦੱਸਾਂ ਆਪਾਂ ਸਾਰੀਆਂ ਹੀ ਬੀਬੀਆਂ ਚੁਗਲੀਆਂ ਸਾਰੀਆਂ ਹੀ ਕਰਦੀਆਂ ਪਰ ਕਦੀ ਮੰਨਿਆ?
ਵੇਖ ਲਓ। ਹਾਂਜੀ। ਨਹੀਂ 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 ਇੱਕ ਮਿੰਟ ਇੱਕ ਬੰਦਾ ਹੁੰਦਾ ਨਾ
ਮੰਨਿਆ ਨਹੀਂ ਕਦੀ।
ਹਰ ਕੋਈ ਕਹਿੰਦਾ ਮੈਂ ਚੰਗਾ ਹੀ ਆ ਹਨਾ।
ਇੱਕ ਮਿੰਟ ਇੱਕ ਮਿੰਟ ਗੱਲ ਸੁਣੇ ਇੱਕ ਬੰਦਾ ਹੁੰਦਾ ਨਾ ਇੱਕ ਕਈਆਂ ਨੂੰ ਆਦਤ ਹੁੰਦੀ ਹੈ ਇੱਥੋਂ ਸੁਣ ਲਈ ਨਾ ਹੁਣ ਮੰਨ ਲਓ ਮੈਂ
ਪੰਗਾ ਰਿਕਾਰਡਿੰਗ ਤੋਂ ਹੀ ਪੈਂਦਾ ਜੇ ਕਿਤੇ ਕੀਤੀ।
ਆਹੋ ਓਦਾਂ ਨੀ ਪੈਂਦਾ।
ਹੁਣ ਮੈਂ ਦੀਦੀ ਕੋਲ ਕੋਈ ਗੱਲ ਸੁਣ ਲਈ ਮੈਂ ਤੀਜੇ ਘਰ ਜਾ ਕੇ ਦੂਜੇ ਘਰ ਜਾ ਕੇ ਚੌਥੇ ਘਰ ਜਾ ਕੇ ਦੱਸਤੀ ਪਰ ਮੇਰੀ ਇਹ ਆਦਤ ਨਹੀਂ।
ਦੀਦੀ ਦੀਆਂ ਤੇ ਹਰ ਇੱਕ ਗੱਲ ਹੀ ਵਾਇਰਲ ਹੋਣ ਦੀ ਹੁੰਦੀ ਆ।
ਹਰ ਕੋਈ ਕਹਿੰਦਾ ਮੈਂ ਚੰਗਾ ਹਾਂ ਹਰ ਹਰ ਕੋਈ ਕਹਿੰਦਾ ਕਿ ਮੈਂ ਚੰਗਾ ਬਾਕੀ ਨਹੀਂ
ਨਹੀਂ ਪਰ ਮੈਂ ਨਹੀਂ ਕਦੀ ਇਹ ਨਾ ਨਾ ਮੈਂ ਕੀਤੀ ਨਹੀਂ ਕਦੀ।
ਹੂੰ
ਨਹੀਂ ਹਰ ਕੋਈ ਕਹਿੰਦਾ
ਚੰਗੀ ਮੈਂ ਆਪਣੇ ਮੂੰਹ ਮਿੱਠਾ ਨਹੀਂ ਮੰਨਦੀ ਪਰ ਨਹੀਂ ਸਾ- ਸਾਡੇ ਲਾਗੇ ਪੁੱਛ ਲਓ ਮੈਂ ਆਪਣੇ ਮੂੰਹ ਮਿੱਠੇ ਨਹੀਂ ਮੰਨਦੀ।
ਮੀਆਂ ਮਿੱਠੂ।
ਹੂੰ।
ਨਾ ਮੈਂ ਇਹ ਕਹਿੰਦੀ ਹਾਂ ਮੈਨੂੰ ਕੋਈ ਕਹੂਗਾ ਇਹ ਬੜੀ ਚੰਗੀ
ਕੀ ਬਣਦੀ?
ਹੂੰ।
ਆਪਾਂ ਕਹਿੰਦੇ ਆਪਾਂ ਨਹੀਂ ਚੰਗੇ ਉਹ ਮੂੰਹ ਤੇ ਕਹਿੰਦੇ।
ਨਹੀਂ ਚੰਗੇ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਕਹਿਣਾ ਕਿਸੇ ਨੇ ਵੀ ਨਹੀਂ।
ਪਰ ਨਹੀਂ ਕੋਈ ਕਵੇ ਨਾ ਚੰਗਾ ਬੰਦਾ ਫਿਰ ਜੱਚ
ਹੂੰ। ਹੁਣ ਮੈਂ ਚਾਹ ਦੇ ਵਿੱਚ ਨਾ ਗੁੜ ਵੀ ਪਾਈ ਓ ਅਦਰਕ ਵੀ ਪਾਈ ਆ ਪੱਤੀ ਵੀ ਪਾਈ ਆ ਦੁੱਧ ਤੂੰ ਪਾਉਣਾ ਵਾ ਤੇ ਪਾ ਕੇ ਜਿਹੜਾ ਮਰਜ਼ੀ ਲਿਆਵੇ।
ਪਹਿਲਾਂ ਇਹ ਦੱਸੋ ਕਿੱਦਾਂ ਪਾਉਣਾ।
ਉਹ ਭਾਵੇਂ ਲੱਤਾਂ ਠਾਹ ਕਰ ਲਈ ਤੇ ਭਾਵੇਂ ਸਿਰ ਠਾਹ ਕਰ ਲਈ ਉਹ ਕੋਈ ਚੱਕਰ ਨਹੀਂ ਹੈਗਾ।
ਚਲੋ।
ਭਾਵੇਂ ਥੱਲੇ ਕੁਰਸੀ ਡਾਲੀ ਠੀਕ ਆ।
ਪਰ ਇੱਕ ਗੱਲ ਕਵਾਂ ਵੈਸੇ ਨਾ ਜੇ ਵਲੌਗ
ਹੂੰ।
ਬੰਦ ਕਰਿਓ ਗਾਣੇ।
ਬਣਨਾ ਨਾ ਕਿਸੇ ਨਾ ਕਿਸੇ ਦੀ ਭੜਾਸ ਜ਼ਰੂਰ ਨਿਕਲ ਜਾਂਦੀ ਭਾਵੇਂ ਕਿਸੇ ਤੇ ਗੁੱਸਾ ਹੀ ਹੋਵੇ।
ਹੂੰ।
ਚੱਲ ਕਰੋ ਐਂਡ।
ਹਾਂਜੀ ਕੀ ਕਵਾਂ ਹੁਣ?
ਸਾਰੇ ਕਹਿੰਦੇ ਰਹਿੰਦੇ ਤੁਸੀਂ ਇਹਦੇ ਤੇ ਟਿੱਡੀ ਜੀ ਤੇ ਨਾ ਤਵਾ ਬੜਾ ਲਾਉਂਦੇ ਸੀ ਤੇ ਅਸੀਂ ਕਿਹਾ ਵੀ ਤੁਹਾਨੂੰ ਪਤਾ ਨਹੀਂ ਇਹਦੇ ਕਰਾਮਾਤਾਂ ਦਾ।
ਨਹੀਂ ਨਹੀਂ।
ਦੱਸ ਵੀ ਮੇਰੇ ਤੇ ਤਵਾ ਲੱਗਦਾ ਕਿ ਨਹੀਂ।
ਇਹ ਜਿੰਨੀ ਜਿੰਨੀ ਉੱਤੇ ਓਨੀ ਥੱਲੇ ਜ਼ਮੀਨ 'ਚ।
ਬੰਦਾ ਜਿੰਨਾ ਨਿੱਕਾ ਹੁੰਦਾ ਨਾ ਇੱਕ ਮਿੰਟ ਕਹਿੰਦਾ ਬੰਦਾ ਜਿੰਨਾ ਜ਼ਮੀਨ 'ਚ ਹੈ ਨਾ ਓਨਾ ਬੰਦਾ ਤਾਂਹ ਨੂੰ ਹੁੰਦਾ ਇਹ ਗੱਲ ਜ਼ਰੂਰ ਹੈ।
ਨਹੀਂ ਜਿੰਨਾ ਤਾਂ ਨੂੰ ਹੁੰਦਾ ਓਨਾ ਜ਼ਮੀਨ।
ਨਹੀਂ ਜਿੰਨਾ ਤਾਂ ਨੂੰ ਆ ਨਾ ਉਹ ਤੋਂ ਡਬਲ ਠਾਹ ਨੂੰ ਹੁੰਦਾ ਵਾ।
ਉਹ ਡਬਲ ਠਾਹ ਹੁੰਦਾ।
ਹਾਂ ਹਾਂ।
ਮੈਂ ਤਾਂ ਲੱਗਦਾ ਮੈਂ ਉੱਥੇ ਕਿਤੇ ਮੈਂ ਤੇ ਇੰਨੀ ਕੁ ਹੈਗੀ ਉਨੀ ਕੀ ਆ।
ਪਰ ਉਹਦਾ ਤੂੰ ਜਿੱਦਾਂ ਮਰਜ਼ੀ ਆ ਹੈ ਤੂੰ ਯੂਨੀਕ ਪੀਸ ਹੀ ਆ। ਮੈਂ ਜਿੱਦਾਂ ਮਰਜ਼ੀ ਆ ਨਾ ਹੈ ਤੂੰ ਯੂਨੀਕ ਪੀਸ ਹੀ ਆ।
ਹਾਂ। ਠੀਕ ਹੈ thank you thank you thank you Lado Rani.
ਮਨਜੋਤ ਵਾਂਗੂ ਕਿਹਾ ਕਰ I am the single piece Manjot ਕੀ ਕਹਿੰਦੇ ਨੇ? ਮਨਜੋਤ ਕਹਿੰਦੇ ਨੇ ਮੈਂ ਵਨ ਪੀਸ ਵਾਂ ਵਰਲਡ ਤੇ।
ਇਹ ਯੂਨੀਕ ਪੀਸ ਹੈ ਬਈ ਸਪੈਸ਼ਲ ਦੁਨੀਆ ਤੋਂ।
ਹਾਂ। ਹੂੰ।
ਕਿਉਂਕਿ ਨਹੀਂ ਇੱਕ ਗੱਲ ਆ ਹੁਣ ਮੈਂ ਨਾ ਚਲੋ ਮੈਂ
ਜਾਦੂ। ਤੇਰੇ ਨਾਲ ਵੀਡੀਓ ਨਾ ਬਣਾਈ ਉਹ ਜਾਦੂ।
ਜਾਦੂਗਰ ਹੂੰ ਮੈਂ ਜਾਦੂਗਰ।
ਜਾਦੂਗਰ ਨਹੀਂ ਭੈਣਾ ਜਿਹੜਾ ਜਾਦੂ ਹੀ ਉਹਦੇ ਚ।
ਮੈਂ
ਉਹ ਕਿਹੜੀ ਫਿਲਮ ਸੀ?
ਜਿਹੜਾ ਬੋੜੇ ਜੀ ਹਨਾ ਬੋੜੇ
ਉਹ ਰਿਤਿਕ ਰੋਸ਼ਨ ਦੀ ਸੀ।
ਰਿਤਿਕ ਰੋਸ਼ਨ ਦੀ ਮੈਂ ਐਸਾ ਕਿਉਂ ਹੂੰ ਐਸਾ ਕਿਉਂ
ਰਿਤਿਕ ਰੋਸ਼ਨ ਦੀ ਆ
ਹੂੰ ਹੂੰ।
ਹਾਂ ਸਹੀ ਗੱਲ ਪਰ ਨਹੀਂ ਮਤਲਬ ਵੀ ਮੈਂ ਨਾ ਪਹਿਲਾਂ ਚਲੋ ਮੈਂ ਗੱਲ ਕਰਨ ਲੱਗੀ ਆ ਮੈਂ ਸੱਚੀ ਦੱਸੂਗੀ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਨਾ ਇਹਨਾਂ ਨੂੰ ਵੀ ਪਤਾ ਵਾ ਮਤਲਬ ਵੀ ਜਦੋਂ ਕਿਸੇ ਨੇ ਸਾਡੇ ਵੱਲ ਵੇਖਣਾ ਨਾ ਮੈਨੂੰ ਬੜਾ ਫੀਲ ਹੋਣਾ ਕਿ ਉਹ ਸਾਡੇ ਵੱਲ ਵੇਂਹਦਾ ਵਾ ਤੇ ਮੈਂ ਉਹਨੂੰ ਕਹਿੰਦੀ ਵੀ ਹੁੰਦੀ ਆ ਕਿ ਇਹ ਪਰਮਾਤਮਾ ਦੇ ਰੰਗ ਆ ਇਹ ਸਾਡੇ ਹੱਥ ਵਿੱਚ ਕੁਝ ਨਹੀਂ ਆ ਕਿ ਤੁਸੀਂ ਸਾਡੇ ਵੱਲ ਵੀ ਕਿਉਂ
ਹੂੰ। ਤੂੰ ਵੀ ਕਰਿਆ ਕਰ ਮੈਂ ਐਸੀ ਕਿਉਂ ਹੂੰ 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 ਹੂੰ।
ਕਹਿੰਦੀ
ਲੋਕ
ਵੇਖਦੇ ਹੋ। ਮੈਂ ਪੈ ਮੈਂ ਪੈ ਵੀ ਜਾਂਦੀ ਹੁੰਦੀ
ਮੈਂ ਨਾ ਹਲੇ ਮੈਂ ਗਾਂ ਤੁਰੇ ਜਾਣਾ ਇਹ ਮਗਰ ਲਾਂਦੀ ਹੁੰਦੀ ਕਿੱਧਰ ਮੁਸ਼ਕਿਲ ਖੜਾ ਕੀ ਕਰਦਾ ਤੁਹਾਡੇ ਘਰ ਨਹੀਂ ਕੋਈ ਹੈਗਾ ਉਹ ਪਲਾਸਟਿਕ ਮੈਂ ਫਿਰ ਪਿੱਛੇ ਭੱਜ ਗਈ ਜਾਣਾ ਇਹ ਕੀ ਹੁੰਦਿਆ
ਹਾਂ।
ਇਹ ਲੜਨ ਦੀ ਹੁੰਦੀ ਹੈ।
ਇੱਕ ਵਾਰੀ ਨਾ ਅਸੀਂ ਨਾ ਨਵਾਂ ਨਵਾਂ ਵਿਆਹ ਹੋਇਆ ਤੇ ਬਾਬੇ ਬਕਾਲੇ ਗਏ
ਫਿਰ ਹੈ ਜੋਬਨ ਤੂੰ ਸੋਚਦਾ ਨਾ ਹੋਏ ਇਹ ਕੀ ਮੈਂ ਵੇਖ
ਹਾਏ ਮੈਂ
ਬਾਬੇ ਬਕਾਲੇ
ਲਿਆਂਦਾ।
ਕਿਹਾ ਮੈਂ ਮੈਂ ਤਾਂ ਕਦੇ ਸੋਚਿਆ ਨਹੀਂ ਕਿ ਇਹ ਹਿਸਾਬ ਹੋ ਗਿਆ
ਗਏ ਤੇ ਉੱਥੇ ਨਾ ਆਂਟੀਆਂ ਆਂਟੀਆਂ ਨਹੀਂ ਆਈ ਆਂਟੀਆਂ ਨਾ ਮੈਂ ਵਿਚਕਾਰ ਆਂਟੀਆਂ ਮੇਰੀ ਸਾਈਡਾਂ ਸਾਈਡਾਂ ਤੇ ਹੋ
ਮੇਰੇ ਖਿਆਲ 'ਚ ਇਹ ਜੋ ਮਤਲਬ ਥੋੜੀ ਜਿਹੀ ਲੰਬੀ ਆ ਨਾ।
ਹੂੰ।
ਨਹੀਂ ਇਹ ਇਹ ਮਤਲਬ ਹਾਈਟ ਛੋਟੀ ਰਹਿ ਗਈ ਹੈ ਇਹਦੀ ਵੈਸੇ ਹੀ।
ਹਮ।
ਨਹੀਂ ਨਹੀਂ ਓਦਾਂ ਮੈਂ ਕਿਹਾ ਹਾਈਟ 'ਚ ਵੀ ਭਾਵੇਂ ਮੈਂ ਕਿਹਾ ਥੋੜੀ ਜਿਹੀ ਜੋ ਬੰਦਾ ਸਿਰ
ਹਾਂ।
ਨਹੀਂ ਜਦੋਂ ਮੇਰਾ ਮੇਰਾ ਵਿਆਹ ਵਿਆਹ ਹੋਇਆ ਉਦੋਂ ਮੇਰੇ ਮੋਢੇ ਤੇ ਆਉਂਦੀ
ਕੱਢਦੀ ਹੋਏ ਨਹੀਂ?
ਦੋਵੇਂ ਬਰਾਬਰ ਦੇ ਨੇ।
ਸੀ।
ਅੱਛਾ
ਹੁਣ
ਹੂੰ ਬਰਾਬਰ
ਅੱਛਾ।
ਫਰਕ ਪਿਆ ਇਹ ਵੱਧ ਗਈ ਹੈ
ਦੇ ਆ ਦੋਵੇਂ।
ਤੇ ਨਾ ਆਂਟੀਆਂ ਨਾ
ਇਹ ਫਿਰ ਵੀ ਜਨਾਨੀ ਆ ਨਾ ਤੇ ਉਹਦੇ ਕਰਕੇ ਲੱਗਦੀ ਆ ਵੀ ਮੈਂ ਠੀਕ ਲੱਗਦੀ ਆ ਨਾ। ਫਿਰ ਹੁਣ ਜਿੱਦਾਂ ਬੰਦੇ ਜ਼ਿਆਦਾ ਲੰਬੇ ਹੁੰਦੇ ਆ ਜੋਬਨ ਥੋੜਾ ਉਦਾਂ ਕਰਕੇ ਲੱਗਦਾ।
ਹੂੰ ਤੇ ਗੱਲ ਸੁਣਿਓ ਹਨਾ ਤੇ ਬੀਬੀਆਂ ਮੇਰੇ ਆਸੇ ਪਾਸੇ ਖਲੋ ਗਈਆਂ। ਹਾਏ ਨੀ ਕਿੱਡੀ ਕੁ ਮੈਂ ਨਾ ਮੈਂ
ਹੂੰ। ਸੋਹਣੇ ਲੱਗਦੇ ਤਾਂ ਹੀ ਵਹਿੰਦੀ
ਹੂੰ।
ਮੈਂ ਨਾ ਬਾਅਦ ਚੋਂ ਗਿਆ ਮੈਂ ਏਦਾਂ ਨੀ ਗੱਲ ਬਣਨੀ ਮੈਂ ਇਹਨਾਂ ਦੇ ਝੁੰਡ 'ਚ ਛੁੱਟਣਾ ਬੜਾ ਫਿਰ ਮੈਂ ਸੁਣਾਈਆਂ ਦੋ ਚਾਰ ਖਰੀਆਂ ਕਰੀਆਂ ਬੀਬੀਆਂ ਆਪਣੇ ਆਪ ਖਿਲਰ ਮੈਂ ਮੈਂ ਤੁਸੀਂ ਮੱਥਾ
ਹੂੰ। ਵੈਰੀ ਗੁੱਡ ਸ਼ਾਬਾਸ਼।
ਨਹੀਂ ਜਿਹੜੇ ਸੋਹਣੇ ਲੱਗਦੇ ਹੁੰਦੇ ਉਹਨਾਂ ਨੂੰ ਸਾਰੇ ਵਹਿੰਦੇ ਆ ਨਾ
ਨਹੀਂ ਨਹੀਂ ਪਹਿਲਾਂ ਮੇਰੇ ਗੱਲ ਮੈਂ ਤੁਸੀਂ ਮੱਥਾ
ਹਾਂ।
ਤੂੰ ਇਹ ਕਿ ਗਲਤ ਕਿਉਂ ਸੋਚਿਆ?
ਟੇਕਣ ਆਈਆਂ ਮੈਂ ਤੁਸੀਂ ਗੁਰੂ ਘਰ ਆਈਆਂ ਜੇ। ਤੇ ਮੈਂ ਅਸੀਂ ਵੀ ਗੁਰੂ ਘਰ ਆਏ ਮੈਂ ਸਿੱਧੀ ਗੱਲ ਮੈਂ ਜਿਹੜੀ ਗੱਲ ਕਹੀ ਆ ਮੈਂ ਕਿਹਾ ਗੁਰੂ ਘਰ ਰੱਬ ਨੂੰ ਲੋਕੀ ਮੱਥਾ ਟੇਕਣ ਆਉਂਦੇ ਆ ਮੈਂ ਕਿਹਾ ਅਸੀਂ ਮੱਥਾ ਟੇਕਣ ਆਏ।
ਹੂੰ। ਹਾਂ।
ਮੈਂ ਕਿਹਾ ਆਏ ਤੁਸੀਂ ਵੀ ਇੱਥੇ ਜੇ ਪਰ ਕੁਝ ਸ਼ਰਮ ਕਰੋ ਬਾਹਰ ਜਾਂਦੇ ਨਾ ਅਸੀਂ ਉੱਥੇ ਭਲਾ ਝੁੰਡ ਬਣਾ ਕੇ ਖਲੋਏ ਪਰ ਮਹਾਰਾਜ ਦੇ ਦਰਸ਼ਨ ਕਰ ਲੈਂਦੇ ਪਹਿਲਾਂ ਹੀ ਮਹਾਰਾਜ ਦੀ ਅੰਦਰ ਹੀ ਖਲੋਤੇ ਮਹਾਰਾਜ ਦੇ।
ਹੂੰ। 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 ਨਹੀਂ ਕਰਦੇ ਕਈ ਲੋਕੀ ਏਦਾਂ ਹੀ ਕਰਦੇ ਹਨਾ।
ਹੂੰ
ਹਾਂ, ਕੀਤਾ ਸਾਡੇ
ਹੂੰ।
ਕਈਆਂ ਨੂੰ ਬਹੁਤ ਅਜੀਬ ਜਿਹਾ ਲੱਗਣ ਲੱਗ ਪੈਂਦਾ ਨਾ ਸਭ ਕੁਛ।
ਹਾਂ ਸੈਂਸ ਨਹੀਂ ਹੁੰਦੀ ਜਾਂ ਅਹ, ਵੀ ਵੇਖਿਆ ਨਹੀਂ ਹੁੰਦਾ।
ਤੇ ਕਈਆਂ ਨੂੰ
ਮੇਰਾ ਉਹ
ਤੇ ਪਰ
ਜਾਂ ਵੇਖਿਆ
ਭਰਤ ਮਿੱਟ
ਇਹ ਪਰ ਇਹ ਵੀ ਪਤਾ ਤੇ ਹੁੰਦਾ ਹੀ ਆ ਨਾ ਵੀ ਇਨਸਾਨ ਛੋਟਾ ਵੀ ਰਹਿ ਜਾਂਦਾ ਵਾ ਇਹ ਕੋਈ ਐਡਾ ਚੱਕਰ ਤੇ ਨਹੀਂ।
ਵੀ ਨਾ। ਹੂੰ।
ਪਰ ਆਪਾਂ ਨੂੰ ਕੁਛ ਫੀਲ ਏਦਾਂ ਹੁੰਦਾ ਨੀ ਨਾ।
ਤੈਨੂੰ ਪਤਾ ਇੱਕ ਬਿਹਾਰ ਦੇ ਵਿੱਚ ਵਾ ਉਹ ਬਿਲਕੁਲ ਛੋਟਾ ਵਾ ਹਨਾ ਉਹ ਤੇ ਇੰਨਾ ਇੰਨਾ ਐਕਟਿਵ ਵਾ ਹਨਾ ਉਹ ਵੇਖਿਆ ਤੂੰ?
ਹੂੰ। ਹਾਂ ਬੜਾ ਵੇਖੇ ਵੇਖੇ ਵੀਡੀਓ ਵੇਖੀ।
ਇਹ ਛੋਟਾ ਜਿਹਾ।
ਇੰਨਾ ਇੰਨਾ ਹੀ ਆ ਦੀਦੀ ਉਹ।
ਇੰਨਾ ਕੀ ਆ ਨਿੱਕਾ ਜਿਹਾ।
ਹੂੰ ਇੰਨਾ ਕੀ ਆ ਉਹਦੇ ਏਦਾਂ ਬਾਜੀਆਂ ਪਾਉਂਦਾ ਕਈ ਵਾਰੀ ਮੇਰਾ ਜੀ ਕਰ ਇੰਨਾ ਨਹੀਂ ਮੈਂ ਵੇਖਿਆ ਓਦਾਂ ਹੀ।
ਉਹਨੇ ਬੱਕਰੀਆਂ ਵੀ ਰੱਖੀਆਂ ਉਹਨਾਂ ਨੇ। ਇਹ ਵੇਖਿਆ
ਇੱਕ ਹੀ ਸ਼ਾਰਟਸ ਵੇਖਿਆ ਦਾ ਮੈਂ।
ਮੈਨੂੰ WhatsApp ਤੇ ਮੈਸੇਜ ਕਰ ਦੇ।
ਬਾਕੀ ਇਹ ਆ ਕਿ ਪਰਮਾਤਮਾ ਦੇ ਰੰਗ ਆ ਕਿ ਹੁਣ ਕਈਆਂ ਘਰ ਗਰੀਬੀ ਲਿਆ ਦਿੰਦਾ, ਗਰੀਬ ਨੂੰ ਵੀ ਅਮੀਰ ਕਰ ਦਿੰਦਾ ਤੇ ਅਮੀਰ ਨੂੰ ਗਰੀਬ ਕਰ ਦਿੰਦਾ।
ਗੁਰਵਰ ਜੀਵਨ ਆ ਗਈ। ਗੁਰਵਰ ਜੀਵਨ ਦੀ ਆ ਗਈ ਉਹ ਬੱਸ ਆ ਗਈ ਜੀਵਨ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਆਪਣੇ ਕਮੈਂਟਾਂ ਵਿੱਚ ਦੱਸਿਓ ਕਿ ਕੀ ਸਹੀ ਤੇ ਕੀ ਗਲਤ ਕਿਹਾ ਵਾ।
ਜਿਹੜੀਆਂ ਅਮਰਜੀਤ ਨੇ ਗੱਲਾਂ ਕੀਤੀਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ ਅਮਰਜੀਤ ਦੀਆਂ ਗੱਲਾਂ ਦੱਸਿਓ ਕਮੈਂਟ ਕਰਕੇ ਕਿਹੜੀ ਟੌਪ
ਦੱਸਿਓ ਦੱਸਿਓ, ਮਨਪ੍ਰੀਤ ਦੀ ਮੇਰੀ ਲੜਾਈ ਹੋਈ ਹੈ।
ਆ।